ਫਗਵਾੜਾ ਦੇ ਸਥਾਨਕ ਰਿਜੋਰਟ ਵਿਖੇ ਭਾਜਪਾ ਦੇ ਸਾਬਕਾ ਸੰਸਦ ਮੈਂਬਰ ਅਵਿਨਾਸ਼ ਰਾਏ ਖੰਨਾ ਨੇ ਬਜਟ ਸਬੰਧੀ ਕੀਤੀ ਪੱਤਰਕਾਰਾਂ ਨਾਲ ਪ੍ਰੈਸ ਵਾਰਤਾ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਮੇਅਰ ਅਰੁਣ ਖੋਸਲਾ, ਭਾਜਪਾ ਨੇਤਾ ਰਜੀਵ ਪਾਹਵਾ, ਸਾਬਕਾ ਕੌਂਸਲਰ ਨਰੇਸ਼ ਕੋਟਰਾਣੀ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪ੍ਰੈਸ ਦੇ ਮੇਰੇ ਸਾਰੇ ਵੀਰ, ਭਾਰਤੀ ਜਨਤਾ ਪਾਰਟੀ ਨੇ ਜਿਹੜਾ ਕੇਂਦਰ ਦੇ ਵਿੱਚ ਇਹ ਬਜਟ ਦਿੱਤਾ, ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਯਾਦ ਰੱਖਣ ਵਾਲਾ ਬਜਟ ਹੈ। ਇਹ ਬਜਟ ਜਨਹਿਤ ਦੇਸ਼ ਹਿੱਤ ਉਹਦਾ ਬਜਟ ਹੈ, ਕਿਉਂਕਿ ਪਹਿਲੀ ਗੱਲ ਜੇ ਮੈਂ ਸ਼ੁਰੂ ਕਰਾਂ ਤਾਂ ਮੇਰਾ ਖਿਆਲ ਇਤਿਹਾਸ ਦੇ ਹਿਸਟਰੀ ਵਿੱਚ ਪਹਿਲੀ ਵਾਰ ਹੋਏਗਾ ਕਿ ਗਿਗ ਵਰਕਰਸ ਦੇ ਲਈ ਕੋਈ ਸਕੀਮ ਬਣਾਈ ਗਈ ਹੈ। ਗਿਗ ਵਰਕਰ ਜਿਹਨੂੰ ਅਸੀਂ ਆਨਲਾਈਨ ਸੇਵਾਵਾਂ ਲੈਂਦੇ ਹਾਂ, ਉਹ ਐਮਾਜ਼ੋਨ ਦੇ ਹੋ ਗਏ, ਉਹ ਜੋਮੈਟੋ ਦੇ ਹੋ ਗਏ, ਉਹ ਵਰਕਰ ਵੀ ਆਖਰ ਇਨਸਾਨ ਹੈ। ਉਹਨਾਂ ਵਾਸਤੇ ਉਹਨਾਂ ਦਾ ਆਇਡੈਂਟੀ ਕਾਰਡ ਇਸ਼ੂ ਕਰਨਾ ਔਰ ਹੈਲਥ ਸਕੀਮ ਵਾਸਤੇ ਉਹਨਾਂ ਦੀ ਇੰਸ਼ੋਰੈਂਸ ਕਰਨੀ, ਉਹ ਉਹਨਾਂ ਨੂੰ ਇੱਕ ਜਿਹੜਾ ਹੈ ਉਹ ਦਿੱਤਾ ਗਿਆ ਹੈ। ਦੂਸਰਾ ਜਿਹੜੇ ਸਾਡਾ ਸਭ ਦਾ ਇੱਕ ਫਾਇਦਾ, ਉਹ ਇਨਕਮ ਟੈਕਸ 12 ਲੱਖ ਤੱਕ ਜ਼ੀਰੋ ਕਰਕੇ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਸਾਰੇ ਇਨਕਮ ਟੈਕਸ ਪੇਅਰ ਨੂੰ ਦਿੱਤੀ ਗਈ ਹੈ। ਨਾਲ ਨਾਲ ਇਹਦਾ ਹੁਣ ਫਾਇਦਾ ਕੀ ਹੋਏਗਾ? ਤੁਸੀਂ ਸਾਰੇ ਜਾਣਦੇ ਆ ਕਿ ਜਦੋਂ ਕੋਈ ਵੀ ਇਨਕਮ ਟੈਕਸ ਦੀ ਰਿਟਰਨ ਭਰੀ ਜਾਂਦੀ ਸੀ, ਉਸ ਤੋਂ ਪਹਿਲਾਂ ਸੈਲਰੀਡ ਪਰਸਨ ਜਿਹਨਾਂ ਨੂੰ ਇਨਕਮ ਦਿੱਤੀ ਜਾਂਦੀ ਸੀ ਤੇ EMPLOYER ਨੂੰ ਉਹਦਾ TDS ਕੱਟਣਾ ਪੈਂਦਾ ਸੀ। TDS ਨਾ ਕੱਟਣ ਕਾਰਨ ਉਹਨਾਂ ਤੇ ਫਿਰ ਪੈਨਲਟੀ ਵੀ ਲੱਗਦੀ ਸੀ। ਬਹੁਤ ਵੱਡਾ ਕੰਪਲਿਕੇਟਡ ਮੈਟਰ ਸੀ। ਅੱਜ 12 ਲੱਖ ਰੁਪਏ ਦੀ ਐਗਜ਼ੈਂਪਸ਼ਨ ਦੇਣ ਨਾਲ ਉਹ ਸਿਸਟਮ ਵੀ ਜਿਹੜਾ ਹੈ ਉਹ ਠੀਕ ਹੋ ਜਾਏਗਾ ਤੇ ਬਹੁਤ ਸਾਰੇ ਲੋਕਾਂ ਨੂੰ, ਮਤਲਬ ਜੇ ਦੇਖੀਏ ਕਰੋੜਾਂ ਲੋਕਾਂ ਨੂੰ ਇਸ ਗੱਲ ਦੀ ਰਾਹਤ ਜਿਹੜੀ ਹੈ ਉਹ ਮਿਲੇਗੀ। ਦੂਸਰੀ ਵੱਡੀ ਗੱਲ, EMPLOYMENT opportunities ਜਿਹੜੀਆਂ ਨੇ, ਜੇ ਅਸੀਂ ਗੱਲ ਕਰੀਏ ਕਿ ਕਾਹਦੇ ਨਾਲ ਮਿਲਦੀਆਂ, ਪਹਿਲੀ ਗੱਲ ਜਦੋਂ ਕਿਸੇ ਚੀਜ਼ ਦਾ ਵਿਕਾਸ ਹੁੰਦਾ, ਕਨੈਕਟੀਵਿਟੀ ਹੁੰਦੀ ਹੈ ਜਾਂ ਕੋਈ ਨਵਾਂ ਟੂਰਿਸਟ ਸੈਂਟਰ ਬਣਦਾ, 50 ਦੇ ਕਰੀਬ ਭਗਵਾਨ ਬੁੱਧ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਨੇ ਕਿ ਭਗਵਾਨ ਬੁੱਧ ਨਾਲ, ਉਹਨਾਂ ਨੂੰ ਉਜਾਗਰ ਕਰਕੇ, ਉਹਨਾਂ ਦੀ ਕਨੈਕਟੀਵਿਟੀ ਕਰਕੇ, ਏਅਰ ਕਨੈਕਟੀਵਿਟੀ ਕਰਕੇ ਉਹਨਾਂ ਨੂੰ ਇੱਕ ਨਵੀਂ ਦਿੱਖ ਦਿੱਤੀ ਜਾਵੇਗੀ। ਉਹਦੇ ਨਾਲ ਕੀ ਹੋਏਗਾ? ਜਦੋਂ ਇੱਕ ਸੈਂਟਰ ਇਸ ਤਰ੍ਹਾਂ ਦਾ ਟੂਰਿਸਟ ਸੈਂਟਰ ਡਿਵੈਲਪ ਹੁੰਦਾ, ਉਹਦੇ ਨਾਲ ਲੋਕ ਆਪਣਾ ਬਿਜ਼ਨਸ ਸ਼ੁਰੂ ਕਰਨਗੇ। EMPLOYMENT ਔਰ ਬਿਜ਼ਨਸ ਦੋ ਚੀਜ਼ਾਂ ਦੀ ਜਿਹੜੀ ਹੈ ਜਿਹੜੀ ਚੀਜ਼ ਜਿਹੜੀ ਹੋਏਗੀ। 10 ਸਾਲ ਦੇ ਵਿੱਚ ਨਵੇਂ 120 ਏਅਰਪੋਰਟਸ ਇਹਨਾਂ ਨੂੰ ਡਿਵੈਲਪ ਕਰਨ ਦਾ ਵੀ ਸਰਕਾਰ ਨੇ ਫੈਸਲਾ ਕੀਤਾ। ਹੁਣ ਇਨਕਮ ਟੈਕਸ ਦੇ ਵਿੱਚ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਹੈ।
ਪਹਿਲਾਂ ਵਿਸ਼ਵਾਸ ਕਰੋ, ਬਹੁਤ ਵੱਡੀ ਗੱਲ ਕਹੀ ਹੈ, ਪਹਿਲਾਂ ਵਿਸ਼ਵਾਸ ਕਰੋ, ਫਿਰ ਇਨਵੈਸਟੀਗੇਸ਼ਨ ਕਰੋ। ਮੈਨੂੰ ਯਾਦ ਹੈ, ਮੇਰੇ ਇੱਕ ਦੋਸਤ NRI ਨੇ, ਉਹ ਕਹਿੰਦੇ ਸੀ ਵੀ ਅਸੀਂ ਜਦੋਂ ਆਪਣੀ ਰਿਟਰਨ ਭਰਦੇ ਹਾਂ ਉਸ ਕੰਟਰੀ 'ਚ ਤਾਂ ਕੋਈ ਪੁੱਛਗਿੱਛ ਨਹੀਂ ਕਰਦਾ, ਉਹ ਵਿਸ਼ਵਾਸ ਕਰਦਾ ਕਿ ਜੋ ਇਹਨਾਂ ਨੇ ਰਿਟਰਨ ਭਰੀ ਹੈ ਉਹ ਠੀਕ ਹੋਏਗੀ, ਇਨਫੋਰਮੇਸ਼ਨ ਠੀਕ ਦਿੱਤੀ ਜਾਏਗੀ। ਉਹ ਗੱਲ ਅੱਜ ਇਸ ਬਜਟ 'ਚ ਆਈ ਹੈ ਕਿ ਪਹਿਲਾਂ ਵਿਸ਼ਵਾਸ ਕਰੋ, ਫਿਰ ਜਾਂਚ ਕਰੋ। ਦੂਸਰੀ ਗੱਲ, ਲੋਕਾਂ ਨੇ ਬਹੁਤ ਨੇ ਕਿਰਾਏ ਦੀ ਪ੍ਰਾਪਰਟੀਆਂ ਦਿੱਤੀਆਂ ਹੋਈਆਂ। ਅੱਗੇ ਜਿਹੜੀ ਲਿਮਟ ਸੀ ਉਹ 2,40,000 ਸੀ। ਜੇ ਤੁਹਾਨੂੰ ਰੈਂਟ 2,40,000 ਸਾਲ ਦਾ ਆਂਦਾ ਤਾਂ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ। ਅੱਜ ਉਹ ਵਧਾ ਕੇ 6 ਲੱਖ ਕਰਤੀ ਹੈ। ਅੱਜ ਬਹੁਤ ਸਾਰੇ ਜਿੰਨੇ ਵੀ ਬਜ਼ੁਰਗ ਨੇ, ਉਹਨਾਂ ਦਾ ਇੱਕ ਤੁਹਾਡੇ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਇਨਕਮ ਜਨਰੇਸ਼ਨ ਵਾਸਤੇ, ਆਪਣੀ ਲਾਈਵਲੀਹੁੱਡ ਬਣਾਉਣ ਵਾਸਤੇ ਬਿਲਡਿੰਗਸ ਨੂੰ ਕਿਰਾਏ ਦਿੱਤਾ ਹੁੰਦਾ ਜਾਂ ਬੱਚੇ ਕਿਰਾਏ ਤੇ ਬਿਲਡਿੰਗ ਦੇ ਕੇ ਪੇਰੈਂਟਸ ਨਾਲ ਲਗਾਉਂਦੇ। ਹੁਣ 6 ਲੱਖ ਜਿਹੜਾ ਹੈ ਉਹ ਕਰਨ ਦੇ ਨਾਲ ਵੀ ਉਹਨਾਂ ਨੂੰ ਬੜਾ ਫਾਇਦਾ ਹੋਏਗਾ। ਦੇਖੋ ਕਿਸਾਨ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਅਟਲ ਬਿਹਾਰੀ ਵਾਜਪੇਈ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਸ ਵੇਲੇ ਕਿਸਾਨ ਕ੍ਰੈਡਿਟ ਕਾਰਡ, ਇਹ ਕਿਸਾਨ ਦੇ ਕੋਲ ਇੱਕ ਪਰਚੇਜਿੰਗ ਪਾਵਰ ਹੋਵੇ ਹਰ ਸਮੇਂ, ਜਿੱਦਾਂ ATM ਦਾ ਕਾਰਡ ਸਾਡੇ ਕੋਲ ਹੈਗਾ, ਅਸੀਂ ਜਾਂਦੇ ATM ਚੋਂ ਪੈਸੇ ਕਢਾ ਕੇ ਲੈ ਕੇ ਜਾਂਦੇ ਹਾਂ, ਤੇ ਕਿਸਾਨ ਕੋਲ ਐਸਾ ਕੋਈ ਸਿਸਟਮ ਨਹੀਂ ਸੀਗਾ, ਤਾਂ ਉਹ ਲਿਮਟ ਜਿਹੜੀ 3 ਲੱਖ ਤੋਂ 5 ਲੱਖ ਜਿਹੜੀ ਹੈ ਉਹ ਕੀਤੀ ਹੈ। ਉਹਦੇ ਨਾਲ 7.7 ਕਰੋੜ ਕਿਸਾਨਾਂ ਨੂੰ ਇਹਦਾ ਸਿੱਧਾ ਬੈਨੀਫਿਟ ਜਿਹੜਾ ਹੈ ਉਹ ਹੋਣ ਵਾਲਾ। ਜਿਹੜੀਆਂ ਲਾਈਫ ਸੇਵਿੰਗ ਮੈਡੀਸਨ, 36 ਦੇ ਕਰੀਬ ਐਸੀਆਂ ਜਿਹੜੀਆਂ ਕੈਂਸਰ ਜਾਂ ਹੋਰ ਮੈਡੀਸਨ ਸੀਗੀਆਂ, ਉਹਨਾਂ ਨੂੰ ਕਸਟਮ ਡਿਊਟੀ ਜਿਹੜੀ ਹੈ ਉਹ ਫ੍ਰੀ ਕੀਤੀ ਹੈ। ਮੈਡੀਕਲ ਲਾਈਨ ਦੇ ਵਿੱਚ 10,000 ਸੀਟਾਂ ਵਧਾ ਕੇ ਮੈਡੀਕਲ ਦੀਆਂ, ਉਹ ਇੱਕ ਹੈਲਥ ਸੈਕਟਰ ਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਹੈ ਕੀਤਾ ਹੈ। ਅੱਜ ਪਾਣੀ ਬਹੁਤ ਵੱਡੀ ਜ਼ਰੂਰਤ ਹੈ। 80% ਲੋਕਾਂ ਕੋਲ ਇਸ ਵੇਲੇ ਘਰਾਂ 'ਚ ਨਲ ਹੈ। ਜਿਹੜੀ ਸਾਡੀ ਸਕੀਮ ਹੈ ਹਰ ਘਰ ਮੇਂ ਨਲ ਔਰ ਨਲ ਮੇਂ ਜਲ, ਉਹਦੇ ਤਹਿਤ ਆਉਣ ਵਾਲੇ 25 'ਚ ਅਸੀਂ 100% ਜਿਹੜਾ ਹੈ ਉਹ ਜਲ ਜਿਹੜਾ ਹੈ ਲੋਕਾਂ ਨੂੰ ਦੇ ਦਾਂਗੇ। ਇਸ ਕਰਕੇ ਹੁਣ ਤੁਸੀਂ ਦੇਖੋ, ਜਿਹੜੇ ਘਰ 2 ਕਰੋੜ 70 ਲੱਖ ਮਕਾਨ ਸਰਕਾਰ ਬਣਾ ਕੇ ਦੇ ਚੁੱਕੀ ਹੈ। 25 ਤੱਕ ਅਸੀਂ 84 ਲੱਖ ਜਿਹੜੇ ਘਰ ਹੈ ਉਹ ਹੋਰ ਬਣਾ ਕੇ ਜਿਹੜੇ ਹੈ, 84 ਲੱਖ 37 ਹਜ਼ਾਰ ਘਰ ਹੋਰ ਬਣਾ ਕੇ ਜਿਹੜੇ ਹੈ ਅਸੀਂ ਦੇਣੇ ਨੇ। ਤੋ ਇਹ ਬਜਟ ਜਿਹੜਾ ਹੈ, ਮੈਂ ਸਮਝਦਾ ਦੇਸ਼ ਹਿੱਤ ਜਿਹੜਾ ਹੈ ਔਰ ਰਾਸ਼ਟਰ ਹਿੱਤ ਦੋਨਾਂ ਨੂੰ ਸਾਹਮਣੇ ਰੱਖਦੇ ਹੋਏ ਇਹ ਬਜਟ ਜਿਹੜਾ ਹੈ ਬਣਾਇਆ ਗਿਆ। ਇੱਕ ਅਰਬਨ ਚੈਲੰਜ ਫੰਡ, ਜਿਹੜੇ ਅਰਬਨ ਦੀਆਂ ਚੈਲੰਜਸ ਹੈਗੇ ਨੇ ਉਹਨਾਂ ਨੂੰ ਮੀਟ ਕਰਨ ਦੇ ਲਈ 1 ਲੱਖ ਕਰੋੜ ਰੁਪਈਆ ਜਿਹੜਾ ਹੈ ਉਹ ਰੱਖਿਆ ਗਿਆ। ਤੋ ਇਸ ਕਰਕੇ EMPLOYMENT generation ਹੋ ਰਹੀ ਹੈ, ਐਜੂਕੇਸ਼ਨ 'ਚ ਵਾਧਾ ਹੋ ਰਿਹਾ ਔਰ ਗਰੀਬੀ, ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਅਸੀਂ ਆਲਰੇਡੀ ਜਿਹੜੀਆਂ ਸਕੀਮਾਂ ਕੀਤੀਆਂ ਹੋਈਆਂ ਉਹ ਉਹਨਾਂ ਨੂੰ ਮਿਲ ਰਹੀਆਂ। ਤਾਂ ਮੈਂ ਜੇ ਕਹਾਂ ਕਿ ਹਰ ਵਰਗ ਨੂੰ ਇਹ ਜਿਹੜਾ ਟੱਚ ਕਰਨ ਵਾਲਾ, ਰਿਲੀਫ ਦੇਣ ਵਾਲਾ ਬਜਟ ਹੈ। ਤੋ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਵਿੱਤ ਮੰਤਰੀ, ਉਹਨਾਂ ਦਾ ਬਹੁਤ ਬਹੁਤ ਇਸ ਗੱਲ ਲਈ ਧੰਨਵਾਦ ਕਰਦਾ, ਸਾਰਾ ਦੇਸ਼ ਕਰ ਰਿਹਾ ਕਿ ਇੱਕ ਬਹੁਤ ਅੱਛਾ ਬਜਟ, ਲੋਕਾਂ ਦੀ ਅਪੇਖਸ਼ਾ ਤੇ ਖਰਾ ਉਤਰਨ ਵਾਲਾ ਬਜਟ ਜਿਹੜਾ ਹੈ ਉਹ ਪੇਸ਼ ਕੀਤਾ। ਸਾਡੇ ਫੋਰਨ ਮਿਨਿਸਟਰ ਜੀ ਨੇ ਬਿਆਨ ਦੇ ਦਿੱਤਾ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਡੈਪੂਟੇਸ਼ਨ, ਡਿਪੋਰਟ ਬਹੁਤ ਪਹਿਲਾਂ ਵੀ ਹੋਇਆ, ਲੇਕਿਨ ਜਿਹੜਾ ਇਨਹਿਊਮਨ ਐਕਟ ਹੈ ਉਹਨੂੰ ਅਸੀਂ ਕੰਡੈਮ ਕਰਦੇ ਹਾਂ। ਜਦ ਜਹਾਜ਼ 'ਚ ਬਿਠਾ ਦਿੱਤਾ, ਜਹਾਜ਼ 'ਚੋਂ ਕਿਸੇ ਨੇ ਛਾਲ ਥੋੜ੍ਹੀ ਮਾਰਨੀ ਸੀ। ਦੂਸਰੀ ਗੱਲ ਜਿਹੜੀ ਪੰਜਾਬ ਸਰਕਾਰ ਦੀ ਕਰਨ ਵਾਲੀ ਹੈ ਉਹ ਇਹ ਹੈ, ਕਿਉਂਕਿ ਸਾਡੇ ਬਹੁਤ ਬੱਚੇ, ਮੈਂ ਇੱਕ ਖਬਰ ਪੜ੍ਹੀ ਹੈ, ਉਹਦੇ ਮੁਤਾਬਕ ਤਾਂ ਰੌਂਗਟੇ ਖੜ੍ਹੇ ਹੁੰਦੇ ਆ ਕਿ 9 ਦਿਨ ਪਹਿਲਾਂ ਉਹ ਬੱਚਾ ਵਿਦੇਸ਼ ਗਿਆ, 9 ਦਿਨ ਪਹਿਲਾਂ, ਔਰ 65 ਲੱਖ ਰੁਪਈਆ ਖਰਚ ਕੇ ਗਿਆ। ਹੁਣ ਜਿਹੜਾ ਬੱਚਾ 9 ਲੱਖ 9 65 ਲੱਖ ਰੁਪਈਆ ਖਰਚ ਕੇ 9 ਦਿਨ ਗਿਆ, ਵਾਪਸ ਆ ਗਿਆ, ਉਹਦੇ ਪਰਿਵਾਰ ਨੂੰ ਕੀ ਬੀਤੂਗੀ? ਉਹਨਾਂ ਦਾ ਪੁਨਰਵਾਸ, ਰੀਹੈਬਿਲਿਟੇਸ਼ਨ ਹੋਣੀ ਚਾਹੀਦੀ ਹੈ ਔਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਗਲਤ ਤਰੀਕੇ ਨਾਲ ਬਾਹਰ ਭੇਜਿਆ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਔਰ ਮੈਂ ਅਪੀਲ ਕਰਦਾ ਆਪਣੇ ਪੰਜਾਬੀ ਯੂਥ ਨੂੰ ਕਿ ਤੁਸੀਂ ਜਿਹੜੇ ਲਾਇਸੈਂਸਡ ਟਰੈਵਲ ਏਜੰਟ ਹੈ ਉਹਨਾਂ ਰਾਹੀਂ ਔਰ ਜਿੱਥੇ ਜਾਣਾ ਚੰਗੀ ਤਰ੍ਹਾਂ, ਤਾਂ ਵੈਬਸਾਈਟ ਤੇ ਹਰ ਚੀਜ਼ ਅਵੇਲੇਬਲ ਹੈ, ਉਹਨੂੰ ਵੈਰੀਫਾਈ ਕਰਕੇ ਜਾਓ।
But the sad part of the story is, if the sad part of the story is ਕਿ ਅੱਜ ਵੀ ਪੰਜਾਬ ਦੇ ਅੰਦਰ ਬਹੁਤ ਸਾਰੇ ਐਸੇ ਫਰਜ਼ੀ ਟਰੈਵਲ ਏਜੰਟਸ ਕੰਮ ਕਰ ਰਹੇ ਨੇ। They are working right behind the nose of the government. ਇਹ ਉਹਨਾਂ ਦੀ, ਇਹ ਆਪ ਗਵਰਨਮੈਂਟ ਦਾ ਵੀ ਬਹੁਤ ਵੱਡਾ ਫੇਲਿਅਰ ਹੈ ਔਰ ਇਹ ਸਬਜੈਕਟ ਅੱਜ ਅਸੀਂ ਟੱਚ ਵੀ ਕੀਤਾ ਔਰ ਇਸ ਸਬਜੈਕਟ ਦੇ ਉੱਤੇ ਆਲਰੇਡੀ ਇਹਨਾਂ ਨੂੰ ਪਤਾ ਵੀ ਹੈ ਕਿ ਇਹ ਫਲਾਂ ਫਲਾਂ ਪਿੰਡ ਦੇ ਅੰਦਰ, ਫਲਾਂ ਫਲਾਂ ਸ਼ਹਿਰ ਦੇ ਦਫ਼ਤਰ ਖੋਲ ਕੇ ਬੈਠੇ ਹੋਏ ਨੇ। So do you think this is a failure of the CM?
Identified ਲੋਕ ਨੇ ਇਹ, ਅਨਆਇਡੈਂਟੀਫਾਈਡ ਨਹੀਂ ਹੈ, ਆਇਡੈਂਟੀਫਾਈਡ ਨੇ। ਪ੍ਰੋਬਲਮ ਕੀ ਹੈ ਕਿ ਜਿਹੜਾ ਬੰਦਾ ਇੱਕ ਵਾਰੀ ਵਿਦੇਸ਼ ਜਾ ਜਾਂਦਾ ਨਾ, ਉਹ ਏਜੰਟ ਬਣ ਜਾਂਦਾ, ਨਾ ਉਹ ਲਾਇਸੈਂਸ ਲੈਂਦਾ, ਨਾ ਉਹ ਕੋਈ ਐਕਸਪੀਰੀਅੰਸ ਹੁੰਦਾ ਔਰ ਲੋਕ ਧੱਕੇ ਖਾਂਦੇ ਨੇ ਥਾਣਿਆਂ ਜਾ ਕੇ ਵੀ ਉਹਨਾਂ ਦੇ ਖਿਲਾਫ ਜੇ FIR ਹੋ ਵੀ ਗਈ, ਅਰੈਸਟ ਨਹੀਂ ਹੁੰਦੀ, ਅਰੈਸਟ ਹੋ ਵੀ ਗਈ, ਪੈਸਾ ਰਿਕਵਰ ਨਹੀਂ ਹੁੰਦਾ। ਇਸ ਕਰਕੇ ਇੱਕ ਐਸਾ ਕਾਨੂੰਨ ਇਸ ਸਰਕਾਰ ਨੂੰ ਬਣਾਉਣਾ ਚਾਹੀਦਾ, ਮੈਂ ਰਿਕੁਐਸਟ ਕਰੂੰਗਾ ਪੰਜਾਬ ਗਵਰਨਮੈਂਟ ਨੂੰ ਕਿ ਤਾਂ ਕਿ ਆਪਣਾ ਯੂਥ ਜਿਹੜਾ ਹੈ ਉਹ ਇੱਕ ਤਾਂ ਫੇਕ ਟਰੈਵਲ ਏਜੰਟਾਂ ਦੇ ਜਾਲ 'ਚ ਨਾ ਫਸੇ ਔਰ ਲਾਇਸੈਂਸਡ ਜਿਹੜੇ ਲੋਕ ਹੈ ਉਹਦਾ ਰਾਹੀਂ ਉਹ ਲੋਕ ਜਾਣ ਔਰ ਦੂਸਰੀ ਗੱਲ, ਲੋਕਾਂ ਨੂੰ ਵੀ ਜਾਣ ਤੋਂ ਪਹਿਲਾਂ ਇਸ ਗੱਲ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ। ਹੁਣ ਇਹਦੇ ਵਿੱਚ ਸਮਾਜ ਵੀ ਆ ਗਿਆ, ਸਰਕਾਰ ਵੀ ਆ ਗਈ, ਲੋਕ ਵੀ ਆ ਗਏ ਔਰ ਏਜੰਟ ਵੀ ਆ ਗਏ। ਸੋ ਇਹਨਾਂ ਦਾ ਜਿਹੜਾ ਇੱਕ ਤਾਂ ਕੌਕਸ ਜਿਹੜਾ ਹੈ ਉਹ ਬ੍ਰੇਕ ਕਰਨਾ ਪਏਗਾ।
Caucus is with the political connection.
ਜਿਹੜਾ ਹਾਂ, ਬਿਲਕੁਲ।
ਪੋਲੀਟੀਕਲੀ ਉਹਨਾਂ ਨੂੰ ਪਿੱਛੋਂ ਬੈਕਿੰਗ ਮਿਲਦੀ ਹੈ, ਫੰਡਿੰਗ ਕਰਦੇ ਨੇ।
ਬਿਲਕੁਲ, ਉਹ ਬ੍ਰੇਕ ਹੋਣਾ
That's the
ਉਹ ਬ੍ਰੇਕ ਹੋਣਾ ਚਾਹੀਦਾ। ਔਰ ਇਹ ਹੈ ਨਹੀਂ, ਮੈਂ ਵੀ ਕਹਿੰਦਾ ਨਾ ਆਇਡੈਂਟੀਫਾਈਡ ਨੇ, ਅਨਆਇਡੈਂਟੀਫਾਈਡ ਨਹੀਂ, ਆਇਡੈਂਟੀਫਾਈਡ ਨੇ। ਉਹ ਦੱਸ ਕੇ ਜਾਂਦੇ ਨੇ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗਾ। ਮੇਰੇ ਕੋਲ ਇੱਕ ਫੋਨ ਆਇਆ ਕਿ ਰਾਜਪੁਰ ਦਾ ਇੱਕ ਏਜੰਟ, ਉਸਨੇ ਤਿੰਨ ਲੋਕਾਂ ਦੇ ਪਾਸਪੋਰਟ ਲਾਏ ਬਾਹਰ ਭੇਜਣ ਲਈ।
ਫੋਨ ਕੀ ਆਇਆ ਕਿ ਜੀ ਸਾਡੇ ਦੋ ਲੱਗ ਗਏ ਨੇ ਵੀਜ਼ੇ, ਇੱਕ ਵੀਜ਼ਾ ਨਹੀਂ ਲੱਗਿਆ, ਤਾਂ ਅਸੀਂ ਉਹਨੇ ਪਾਸਪੋਰਟ ਮੰਗਾ ਲਿਆ ਵੀ ਤਿੰਨੇ ਵੀਜ਼ੇ ਜਿਹੜੇ ਨੇ ਉਹ ਔਰ ਉਸਨੇ ਕੀਤਾ, ਜਿਹਦਾ ਵੀਜ਼ਾ ਲੱਗਾ ਹੋਇਆ ਸੀ ਉਹਦੇ ਉੱਤੇ ਕਿਸੇ ਹੋਰ ਦੀ ਫੋਟੋ ਲਾ ਕੇ ਕਿਸੇ ਨੂੰ ਹੋਰ ਨੂੰ ਭੇਜਣ ਦੀ ਕੋਸ਼ਿਸ਼ ਕੀਤੀ।
That is why I directed the question ਕਿ is this a failure of the AAP government?
ਤੋ Definitely, ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਉਹਦੇ ਫੇਲਿਅਰ ਹੋਇਆ।
ਤੇ ਜਿਹੜਾ ਹੁਣ ਵੀ ਇੰਨੇ ਡੈਪੂਟੇਸ਼ਨਸ ਹੋਏ, ਹੁਣ ਇਹਨਾਂ ਨੇ ADGP ਦੇ ਨਾਲ ਇੱਕ ਕਮੇਟੀ ਬਣਾ ਦਿੱਤੀ ਕਿ ਤੁਸੀਂ how many cases have been registered? The sad scenario is ਕਿ ਕੇਸਿਸ ਤਾਂ ਆਲਰੇਡੀ ਹਰ ਜ਼ਿਲ੍ਹੇ 'ਚ ਡਿਸਟ੍ਰਿਕਟ ਰਜਿਸਟਰਡ ਨੇ।
ਮੈਂ ਵੀ ਇਹੀ ਕਹਿ ਰਿਹਾ ਨਾ, ਪਹਿਲਾਂ ਤਾਂ ਕੇਸ ਨਹੀਂ ਰਜਿਸਟਰ ਹੁੰਦਾ, ਕੇਸ ਰਜਿਸਟਰ ਹੁੰਦਾ ਤਾਂ ਅਰੈਸਟ ਨਹੀਂ ਹੁੰਦੀ, ਅਰੈਸਟ ਹੁੰਦੀ ਤਾਂ ਰਿਕਵਰੀ ਨਹੀਂ ਹੁੰਦੀ।
But then what is the take of the Modi government onto this?
ਤੇ
What is the BJP doing in the center?
ਅਸੀਂ ਬਿਲਕੁਲ ਬੜੇ ਸਟ੍ਰਿਕਟ ਹੈ। ਮੈਂ ਤੁਹਾਨੂੰ ਯਾਦ ਹੋਏਗਾ, ਜੇ ਕਦੀ ਮੌਕਾ ਮਿਲਿਆ ਤਾਂ ਮੇਰਾ ਇੱਥੇ ਪਾਰਲੀਮੈਂਟ ਦੇ ਵਿੱਚ ਕੁਐਸਚਨ ਪੜ੍ਹ ਲਿਓ, ਮੇਰੀ ਡਿਸਕਸ਼ਨ ਪੜ੍ਹ ਲਿਓ।
ਬਿਆਨ ਵੀ ਹੈ।
ਉਸ ਵੇਲੇ ਹੀ ਲਾਇਸੈਂਸ ਦੇਣੇ ਜਿਹੜੇ ਆ ਸ਼ੁਰੂ ਹੋਏ ਸੀ। ਅਸੀਂ ਵੈਬਸਾਈਟ ਵੀ ਬਣਵਾਈ ਸੀ ਸਾਡੀ ਸਰਕਾਰ ਨੇ ਕਿ ਕਿਹੜੀ ਕਿਹੜੀਆਂ ਯੂਨੀਵਰਸਿਟੀਜ਼, ਕਿਹੜੇ ਕਿਹੜੇ ਜਿਹੜੇ ਨੇ ਉਹ ਜੈਨੂਅਨ ਨੇ। ਇਸ ਕਰਕੇ ਜੈਨੂਅਨ ਜਗ੍ਹਾ ਜਾਣਾ ਚਾਹੀਦਾ।
ਇਹ ਜਿਹੜਾ ਬਜਟ ਆਪਾਂ ਕਿ ਬਹੁਤ ਸੋਹਣਾ ਆਇਆ, ਚਲੋ ਠੀਕ ਹੈ, ਵਧੀਆ, ਲੇਕਿਨ ਸ਼ੇਅਰ ਮਾਰਕੀਟ ਨੂੰ ਇਹ ਕਿਉਂ ਨਹੀਂ ਪਸੰਦ ਆਇਆ? ਨਹੀਂ ਤਾਂ ਬਜਟ ਜਦੋਂ ਆਉਂਦਾ ਹਮੇਸ਼ਾ ਸ਼ੇਅਰ ਮਾਰਕੀਟ ਇੱਕਦਮ ਅੱਪ ਜਾਂਦੀ ਹੈ, ਲੇਕਿਨ ਹੁਣ
ਦੇਖੋ, ਸ਼ੇਅਰ ਮਾਰਕੀਟ ਦੇ ਵਿੱਚ ਇਕੱਲਾ ਲੋਕਲ ਇਸ਼ੂ ਕੰਮ ਨਹੀਂ ਕਰਦੇ, ਇੰਟਰਨੈਸ਼ਨਲ ਇਵੈਂਟਸ ਵੀ ਕੰਮ ਕਰਦੀਆਂ। ਜਦੋਂ ਅਮਰੀਕਾ ਦਾ ਇਲੈਕਸ਼ਨ ਹੋਇਆ, ਉਸ ਤੋਂ ਬਾਅਦ ਵੀ ਸ਼ੇਅਰ ਮਾਰਕੀਟ 'ਚ ਅਪ ਐਂਡ ਡਾਊਨ ਹੋਏ ਆ। ਸ਼ੇਅਰ ਮਾਰਕੀਟ ਦੀ ਸਟੇਬਿਲਿਟੀ ਜਿਹੜੀ ਹੈ ਉਹ ਨੈਸ਼ਨਲ ਐਂਡ ਇੰਟਰਨੈਸ਼ਨਲ ਇਵੈਂਟਸ ਉੱਤੇ ਡਿਪੈਂਡ ਕਰਦੀ।
ਆਯੁਸ਼ਮਾਨ ਕਾਰਡ ਜਿਹੜਾ ਆ ਬਣਾ ਕੇ ਬਜਟ ਦੇ ਵਿੱਚ ਐਤਕੀ ਫਿਰ ਉਹਦੇ ਤੇ ਗੱਲ ਹੋਈ ਆ, ਲੇਕਿਨ 2 ਸਾਲ ਤੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਪ੍ਰਾਈਵੇਟ ਹਸਪੀਟਲ ਨੂੰ ਜਿਹੜੇ ਆ ਉਹਦੇ ਉਹ ਪੈਸੇ ਨਹੀਂ ਮਿਲ ਰਹੇ, ਤੇ ਉਹਦੇ ਲਈ ਹਾਈ ਕੋਰਟ ਨੇ ਵੀ ਉਹਦੇ ਵਿੱਚ ਵੀ ਕੱਲ੍ਹ ਸੁਣਵਾਈ ਹੋਈ ਆ। ਤੇ ਕੀ ਸੈਂਟਰ ਸਰਕਾਰ ਕੁਛ ਇਦਾਂ ਦਾ ਨਹੀਂ ਕਰ ਰਹੀ ਕਿ ਵੀ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਪੇਮੈਂਟ ਇਸ਼ੂ ਕਰੇ?
ਦੇਖੋ, ਇਸ ਤਰ੍ਹਾਂ ਆ, ਪੰਜਾਬ ਗਵਰਨਮੈਂਟ ਇਹ ਸ਼ੇਅਰਿੰਗ ਨਾਲ ਹੁੰਦਾ, ਪੰਜਾਬ ਗਵਰਨਮੈਂਟ ਨੇ ਆਪਣਾ ਸ਼ੇਅਰ ਪਾ ਕੇ ਉਸ ਤੋਂ ਬਾਅਦ ਇਸ਼ੂ ਹੁੰਦਾ। ਅਫਸੋਸ ਦੀ ਗੱਲ ਇਹ ਹੈ ਕਿ ਇਹਨਾਂ ਨੇ ਉਸ ਸਕੀਮ ਨੂੰ ਓਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਫੋਟੋ ਲਾਉਣ ਦੇ ਚੱਕਰ 'ਚ, ਠੀਕ ਹੈ। ਉਹਦੇ ਨਾਲ ਘਾਟਾ ਕਿਹਨੂੰ ਪਿਆ? ਫਿਰ ਪੈਰਲਲ ਕੋਈ ਸਕੀਮ ਨਹੀਂ ਦਿੱਤੀ। ਤੁਸੀਂ ਹੈਰਾਨ ਹੋਵੋਗੇ, ਤੁਹਾਨੂੰ ਜਾਣਕਾਰੀ ਹੈ ਕਿ ਨਹੀਂ ਇਹ ਪਤਾ ਨਹੀਂ, ਕੱਲ ਮੈਨੂੰ ਕੁਝ ਲੋਕ ਦੱਸਦੇ ਸੀਗੇ ਅੱਗੇ 1.5 ਲੱਖ ਰੁਪਈਆ ਕੈਂਸਰ ਪੇਸ਼ੈਂਟ ਨੂੰ ਮਿਲਦਾ ਸੀ, ਉਹ ਵੀ ਬੰਦ ਹੋ ਗਿਆ, ਉਹ ਵੀ ਬੰਦ ਹੋ ਗਿਆ ਪੰਜਾਬ ਗਵਰਨਮੈਂਟ ਦਾ। ਔਰ ਨਾਲ ਕੋਈ ਸਕੀਮ ਹੋਰ ਹੈਲਥ ਦੀ ਲਾਗੂ ਨਹੀਂ ਕੀਤੀ। ਇਹ ਸੈਡ ਪਾਰਟ ਮੈਂ ਕਹਿੰਦਾ ਸਮਝਦਾ ਕਿ ਵੀ ਅਸੀਂ ਉਸ ਸਕੀਮ ਦਾ ਜਿਹੜਾ ਲੋਕ ਕਰੋੜਾਂ ਲੋਕ ਫਾਇਦਾ ਲੈ ਰਹੇ ਨੇ ਔਰ ਪੰਜਾਬ ਜਿਹੜਾ ਹੈ ਉਹ ਅੱਜ ਪਿੱਛੇ ਹੈ।
ਖੰਨਾ ਜੀ, ਇੱਕ ਚੀਜ਼ ਹੋਰ ਵੀ ਹੈ, ਹੈਲਥ ਸੈਕਟਰ ਦੀ ਗੱਲ ਕੀਤੀ ਤਾਂ ਬਜਟ ਬਹੁਤ ਅੱਛਾ ਹੈ, ਲੋਨ ਕਹਿੰਦੇ ਹੁੰਦੇ ਆ, ਇਨਫਰਾਸਟ੍ਰਕਚਰ ਦੇ ਦਿੱਤਾ। ਇਹ ਵੀ ਕੰਪਲੇਂਟਸ ਨੇ ਔਰ ਇਹ ਜੈਨੂਇਨ ਕੰਪਲੇਂਟਸ ਨੇ ਕਿ ਜਿਹੜੀਆਂ ਕੰਪਨੀਆਂ ਪ੍ਰਾਈਵੇਟ ਲੈਵਲ ਦੇ ਉੱਤੇ ਕੰਮ ਕਰ ਰਹੀਆਂ ਹੈਲਥ ਇੰਸ਼ੋਰੈਂਸ ਦਾ, ਉਹ ਪ੍ਰੀਮੀਅਮ ਬੜਾ ਹਾਈ ਚਾਰਜ ਕਰ ਰਹੀ ਹੈ। ਜਦੋਂ ਕਲੇਮ ਸੈਟਲਮੈਂਟ ਦੀ ਆਉਂਦੀ ਹੈ ਬਾਰੀ ਤੇ ਉਹ ਕੋਈ ਨਾ ਕੋਈ ਕਲੌਜ਼ ਲਗਾ ਕੇ ਕਲੇਮ ਨੂੰ ਰਿਜੈਕਟ ਕਰ ਦਿੰਦੀ ਹੈ। Don't you think this is the cheating with the citizens of India, ਜਿਹੜੇ ਇੰਨੇ ਪੈਸੇ ਦੇ ਕੇ ਵੀ ਉਹਨਾਂ ਨੂੰ ਕੁਝ ਮਿਲਦਾ ਨਹੀਂ at the end of the day?
ਦੇਖੋ, ਉਸ ਤੋਂ ਪਹਿਲਾਂ ਤਾਂ ਮੈਂ ਇੱਕ ਰਿਕੁਐਸਟ ਕਰੂੰਗਾ, ਮੈਂ ਕਿਸੇ ਏਜੰਸੀ ਦਾ ਏਜੰਟ ਨਹੀਂ ਹੈ, ਕਿ ਉਸ ਏਜੰਸੀ ਨੂੰ ਚੁਣਨ ਤੋਂ ਪਹਿਲਾਂ ਬੜਾ ਸੈਡ ਪਾਰਟ ਕੀ ਹੈ, ਜਿਹੜੇ ਤੁਹਾਡੇ ਨਾ ਟਰਮਸ ਐਂਡ ਕੰਡੀਸ਼ਨ ਹੁੰਦੀਆਂ, ਉਹ ਤੁਸੀਂ ਲੈਂਸ ਨਾਲ ਨਹੀਂ ਪੜ੍ਹ ਸਕਦੇ, ਠੀਕ? ਤੇ ਏਜੰਸੀ ਚੁਣਨ ਤੋਂ ਪਹਿਲਾਂ ਵੀ ਲੋਕਾਂ ਨੂੰ ਅਵੇਅਰ ਹੋਣਾ ਪਏਗਾ ਔਰ ਜੇ ਕਿਤੇ ਉਹਨਾਂ ਦੇ ਖਿਲਾਫ ਕੰਪਲੇਂਟ ਹੈ, ਉਸ ਨੂੰ ਰੇਜ਼ ਵੀ ਕਰਨਾ ਚਾਹੀਦਾ। ਇੰਸ਼ੋਰੈਂਸ ਇੱਕ ਕੰਟਰੈਕਟ ਹੈ, ਉਹ ਕੰਟਰੈਕਟ ਕੋਈ ਬਰੀਚ ਕਰਦਾ ਤਾਂ ਉਹਦੇ ਖਿਲਾਫ ਕ੍ਰਿਮੀਨਲ ਲਾਇਬਿਲਿਟੀ ਬਣਨੀ ਚਾਹੀਦੀ ਹੈ ਔਰ ਉਸ ਬੰਦੇ ਨੂੰ ਇੰਸ਼ੋਰੈਂਸ ਦਾ ਪੈਸਾ ਵੀ ਜਿਹੜਾ ਹੈ ਉਹ ਮਿਲਣਾ ਚਾਹੀਦਾ। ਜਦੋਂ ਇੰਸ਼ੋਰੈਂਸ ਹੁੰਦੀ ਹੈ, ਉਦੋਂ ਤਾਂ ਬੜੇ ਵੱਡੇ ਵੱਡੇ ਸੁਪਨੇ ਦਿਖਾਉਂਦੇ ਆ, ਲੇਕਿਨ ਬਾਅਦ 'ਚ ਜਦੋਂ ਪ੍ਰੋਬਲਮ ਆਉਂਦੀ ਆ, ਉਸ ਵੇਲੇ ਸ਼ਾਇਦ ਉਹਨੂੰ ਪੂਰਾ ਨਹੀਂ।
This is open
ਨਹੀਂ, ਦੇਖੋ, ਇਹ ਤਾਂ ਇੰਟਰਨੈਸ਼ਨਲੀ ਸਾਨੂੰ ਉਸ ਨੂੰ ਅਸੈਪਟ ਕਰਨਾ ਪਏਗਾ। ਜਦੋਂ ਅਸੀਂ ਉਸ ਤਰ੍ਹਾਂ ਦੀਆਂ ਸਰਵਿਸਿਜ਼ ਚਾਹੁੰਦੇ ਹਾਂ ਤਾਂ ਉਸ ਤਰ੍ਹਾਂ ਦੀਆਂ ਏਜੰਸੀਆਂ ਆਉਣੀਆਂ ਹੀ ਬੈਨੀਫਿਟ ਹੈ, ਲੇਕਿਨ ਇਹ ਅਵੇਅਰਨੈਸ ਹੈ ਕਸਟਮਰ ਦੀ, ਇਹ ਅਵੇਅਰਨੈਸ ਹੈ ਉਹਦੀ ਬੈਨੀਫੀਸ਼ੀਅਰੀ ਦੀ ਕਿ ਉਹਨੇ ਕਿਹੜੀ ਏਜੰਸੀ ਨੂੰ ਚੂਜ਼ ਕਰਨਾ।
ਹਾਈ ਕਮਾਂਡ ਨੇ ਜੀ ਡਿਊਟੀ ਲਗਾਈ ਹੈ ਕਿ ਵੀ ਜਿਹੜੇ ਬਜਟ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਪ੍ਰੈਸ ਦੇ ਥਰੂ। ਜਿਹੜਾ ਇਨਕਮ ਟੈਕਸ ਐਕਟ ਆ ਰਿਹਾ, ਉਹਦੇ ਬਾਰੇ ਕੋਈ ਦੱਸਿਆ ਗਿਆ ਕਿ ਕੀ ਕੀ ਚੇਂਜਸ ਲਿਆ ਰਹੇ ਨੇ?
ਅੱਜ ਟੇਬਲ ਹੋ ਗਿਆ, ਤੁਹਾਨੂੰ ਲੱਗ ਜਾਏਗਾ ਪਤਾ। ਅੱਜ ਟੇਬਲ ਹੋ ਗਿਆ।
ਖੰਨਾ ਜੀ, ਫਗਵਾੜਾ ਦੇ ਵਿੱਚ ਭਾਜਪਾ ਦੀ ਨਗਰ ਨਿਗਮ ਰਹੀ ਹੈ ਔਰ ਭਾਜਪਾ ਦਾ ਹੀ ਮੇਅਰ ਬਣਿਆ। ਕੀ ਕਿੱਦਾਂ ਦੇ ਕਾਰਨ ਇਹ ਬਈ ਆਪਣੀਆਂ ਤਿੰਨ ਸੀਟਾਂ ਤੱਕ ਸਿਮਟ ਕੇ ਰਹਿ ਗਿਆ? ਕੀ ਕਮੀਆਂ ਕੋਈ?
ਦੇਖੋ, ਜੇ ਤੁਸੀਂ ਇਲੈਕਸ਼ਨ ਡਿਸਕਸ ਕਰਨਾ ਚਾਹੁੰਦੇ ਤਾਂ ਥੋੜ੍ਹਾ ਸਮੇਂ ਤੁਹਾਨੂੰ ਦੇਣਾ ਪਊਗਾ। ਪਹਿਲੀ ਗੱਲ, ਜਿੰਨਾ ਡੈਮੋਕ੍ਰੇਸੀ ਦਾ ਘਾਣ ਇਸ ਸਰਕਾਰ ਨੇ ਕੀਤਾ, ਸ਼ਾਇਦ ਹੀ ਹਿਸਟਰੀ 'ਚ ਕਦੀ ਹੋਇਆ ਹੋਵੇ। ਇਲੈਕਸ਼ਨ ਸ਼ੁਰੂ ਕਿੱਥੋਂ ਹੁੰਦਾ? ਵੋਟਰ ਲਿਸਟ ਤੋਂ। ਵੋਟਰ ਲਿਸਟ, ਮੈਂ ਕੈਂਡੀਡੇਟ ਹਾਂ, ਮੇਰੇ ਕੋਲ ਵੋਟਰ ਲਿਸਟ ਉਹ ਹੈ ਜਿਹ 'ਚ 800 ਵੋਟ ਹੈ, ਰਿਟਰਨਿੰਗ ਅਫਸਰ ਕੋਲ ਵੋਟਰ ਲਿਸਟ ਉਹ ਹੈ ਜਿਹਦੇ ਕੋਲ 900 ਵੋਟ ਹੈ। ਹੁਣ 100 ਵੋਟ ਨੂੰ ਮੈਂ ਕਿੱਥੋਂ ਕੰਪੀਟ ਕਰਨਾ? ਫਿਰ ਦੂਜੀ ਗੱਲ, ਪਟਿਆਲੇ ਦਾ ਇੰਸਟੈਂਸ ਦੱਸਾਂ ਤੁਹਾਨੂੰ ਮੈਂ, ਈਵਨ ਨੋਮੀਨੇਸ਼ਨ ਤੱਕ ਫਾੜ ਤੇ ਗਏ ਔਰ ਪਹਿਲੀ ਵਾਰ ਹੋਇਆ ਕਿ ਇਨ ਪਾਰਟ ਹਾਈ ਕੋਰਟ ਨੇ ਸਟੇ ਕੀਤਾ ਇਲੈਕਸ਼ਨ ਕਿ 8 ਸੀਟਾਂ ਦਾ ਇਲੈਕਸ਼ਨ ਨਹੀਂ ਹੋਏਗਾ। ਤਾਂ ਤੁਸੀਂ ਇਹਨੂੰ ਇਲੈਕਸ਼ਨ ਮੰਨਦੇ ਹੋ? ਠੀਕ ਹੈ, ਕੀ ਕਹਿੰਦੇ ਆ? ਕਿਸੇ ਨੇ ਕਿਹਾ ਕਿ ਅਸੀਂ ਜਿੱਤ ਲਈ ਮਾਰਕ? ਉਹਨਾਂ ਨੇ ਕਿਹਾ ਸੀ ਕਬਜ਼ਾ ਕਰ ਲਿਆ। ਕਬਜ਼ਾ ਕਰਨਾ ਔਰ ਜਿੱਤਣ ਦਾ ਬੜਾ ਫਰਕ ਹੁੰਦਾ। ਲੋਕਾਂ ਦੇ ਮਨ ਜਿੱਤਣੇ, ਵੋਟਰ ਦਾ ਮਨ ਜਿੱਤਣਾ ਹੋਰ ਗੱਲ ਹੈ, ਕਬਜ਼ੇ ਕਰਨੇ ਹੋਰ ਗੱਲ ਹੈ। ਇਹਨਾਂ ਨੇ ਕਬਜ਼ੇ ਕੀਤੇ ਆ। ਹੁਣ ਸਰਕਾਰ ਹੈ, ਆਫੀਸ਼ੀਅਲ ਮਸ਼ੀਨਰੀ ਯੂਜ਼ ਕੀਤੀ ਹੈ, ਵੋਟਰ ਲਿਸਟ ਨੂੰ ਤਾਰ-ਤਾਰ ਕੀਤਾ ਇਹਨਾਂ ਨੇ, ਔਰ ਲੋਕਾਂ ਦੇ ਰਾਈਟਸ, ਜਿਹੜਾ ਇੱਕ ਵੋਟ ਪਾਉਣ ਦਾ ਰਾਈਟ ਹੈ, ਉਹਨੂੰ ਵੀ ਇਹਨਾਂ ਨੇ ਖਤਮ ਕੀਤਾ।
ਕੀ ਤੁਸੀਂ ਕਹਿੰਦੇ ਪੰਜਾਬ ਸਰਕਾਰ ਚ ਆਮ ਆਦਮੀ ਪਾਰਟੀ ਜਿਹੜੀ ਹੈ ਧੱਕਾ ਕਰ ਰਹੀ ਹੈ?
ਬਿਲਕੁਲ।
ਤੇ ਸਰ, ਫਗਵਾੜਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਭਾਜਪਾ ਨੇ ਸਮਰਥਨ ਦਿੱਤਾ ਜੀ?
ਬਿਲਕੁਲ ਨਹੀਂ, ਕੋਈ ਸਮਰਥਨ ਨਹੀਂ ਸਾਡਾ, ਅੱਜ ਵੀ ਹੈ ਨਹੀਂ।
ਸਰ, ਹੱਥ ਖੜੇ ਕੀਤੇ ਜੀ ਆਮ ਆਦਮੀ ਪਾਰਟੀ ਦੇ ਹੱਥ।
ਮੈਂ ਕਹਿੰਦਾ ਅੱਜ ਵੀ ਹੈ ਨਹੀਂ ਸਮਰਥਨ।
ਤੁਸੀਂ ਦੱਸੋ ਜੀ, ਕਲੀਅਰ ਕਰੋ ਜੀ ਸਰ।
ਮੈਂ ਕਹਿ ਦਿੱਤਾ, ਨਹੀਂ ਹੈਗਾ ਸਮਰਥਨ।
ਸਰ, ਸੁਪਰੀਮ ਕੋਰਟ ਨੇ ਜਿਹੜਾ ਆਪਣਾ ਇੱਕ ਬੜਾ ਲੈਂਡਮਾਰਕ ਅੱਜ ਕਿਹਾ ਹੈ ਕਿ ਫ੍ਰੀ ਵੀਜ਼ ਦੇ ਉੱਤੇ, what is the take?
Of the BJP for this freebies? ਤੁਸੀਂ ਵੀ ਓਨਾ ਹੀ freebies ਵੰਡਦੇ ਹੋ।
ਦੇਖੋ ਨਹੀਂ, ਦੇਖੋ, ਸਾਡਾ ਜਿਹੜਾ ਲੋਕਾਂ ਨੂੰ ਰਿਆਇਤ ਦੇਣ ਦਾ ਮਤਲਬ ਹੈ, ਉਹ ਨੀਡ ਬੇਸ ਹੈ, ਕਿਸੇ ਨੂੰ ਖੁਸ਼ ਕਰਨ ਲਈ ਨਹੀਂ, ਨੀਡ ਬੇਸ ਹੈ। ਹੁਣ ਮੈਂ ਜਿਹੜੇ ਗਿਗ ਵਰਕਰਾਂ ਦੀ ਗੱਲ ਕੀਤੀ ਹੈ, ਗਿਗ ਵਰਕਰਾਂ ਦੀ ਗੱਲ ਕੀਤੀ ਹੈ, ਇਹ ਨੀਡ ਬੇਸ ਨਹੀਂ? ਉਹ ਇਨਸਾਨ ਨਹੀਂ ਹੈ? ਉਹ ਇਨਸਾਨ ਨਹੀਂ ਹੈ? ਅੱਜ ਉਹ ਵਿਚਾਰਾ ਸਵੇਰੇ ਚੱਕ ਕੇ ਸਮਾਨ ਚੱਕਦਾ, ਰਾਤ ਨੂੰ ਤੁਸੀਂ 1 ਵਜੇ ਫੋਨ ਕਰਦੇ ਆ ਕਿ ਮੇਰੇ ਘਰ ਗੈਸਟ ਆ ਗਏ ਆ। ਉਹਨਾਂ ਦਾ ਅੱਜ ਰੱਖਣਾ ਦੇਣਾ, ਕਿਆ ਇਹ ਰੇਹੜੀ ਵੰਡਣਾ ਹੈ? ਇਹ ਇੱਕ ਉਸ ਇਨਸਾਨੀਅਤ ਦਾ ਜ਼ਿੰਮੇਵਾਰੀ ਹੈ ਜਿਹੜੀ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਮੇਰਾ ਕੁਐਸਚਨ ਕੈਟੇਗੋਰੀਕਲੀ ਬੜਾ ਸਿੱਧਾ ਜੀ, the Supreme Court has said ਕਿ this should stop, this please don't make the country coupled.
ਮੈਂ ਵੀ ਨਹੀਂ, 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 ਬਿਲਕੁਲ ਠੀਕ ਹੈ। ਮਤਲਬ ਕਿਸੇ ਨੂੰ ਸਿਰਫ ਖੁਸ਼ ਕਰਨ ਲਈ ਦੇਣਾ ਉਹ ਠੀਕ ਨਹੀਂ ਹੈ। ਇਸ ਦੀ ਜ਼ਰੂਰਤ ਹਿਊਮੈਨਿਟੀ ਨੂੰ ਦੇਖਦੇ ਹੋਏ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਹਰ ਇਨਸਾਨ ਨੂੰ ਮੈਡੀਕਲ ਮਿਲੇ, ਹਰ ਇਨਸਾਨ ਨੂੰ ਐਜੂਕੇਸ਼ਨ ਮਿਲੇ, ਹਰ ਇਨਸਾਨ ਨੂੰ ਪ੍ਰੋਪਰ ਜੀਣ ਦਾ ਹੱਕ ਮਿਲੇ। ਤੇ ਕਿਆ ਜੇ ਸਰਕਾਰ ਨੇ ਕਿਸੇ ਨੂੰ ਹੈਲਥ ਇੰਸ਼ੋਰੈਂਸ ਦੇ ਦਿੱਤੀ, ਉਹ ਮਾੜੀ ਗੱਲ ਹੈ? ਆਇਡੈਂਟੀ ਕਾਰਡ ਦੇ ਦਿੱਤਾ, ਮਾੜੀ ਗੱਲ ਹੈ? ਜੇ ਲੋੜ ਕਿਸੇ ਦੀ ਹੈਗੀ ਹੈ, ਉਹਨੂੰ ਪੂਰੀ ਕਰਤੀ, ਮਾੜੀ ਗੱਲ ਹੈ? ਲੇਕਿਨ ਮੈਨੂੰ ਵੋਟ ਰਾਜਨੀਤੀ ਨਾਲ ਕੁਝ ਕਰਨਾ ਉਹ ਨਹੀਂ ਠੀਕ।
ਖੰਨਾ ਜੀ, ਇੱਕ ਆਪਣਾ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ ਹੈਗਾ ਔਰ ਦੂਜੀਆਂ ਦੇਖੋ ਉਹਨਾਂ ਨੇ ਕੀ ਕੀਤਾ, ਆਮ ਆਦਮੀ ਪਾਰਟੀ ਨੇ ਕਾਂਗਰਸ ਦੇ 3 ਦਿਨ ਪਹਿਲਾਂ ਬੰਦੇ ਗਏ ਔਰ ਉਹਨਾਂ ਨੂੰ ਮੇਅਰ ਬਣਾਤਾ, ਕਿਸੇ ਨੂੰ ਸੀਨੀਅਰ ਡਿਪਟੀ ਮੇਅਰ ਬਣਾਤਾ, ਬਸਪਾ ਨੂੰ ਲੈ ਕੇ ਉਹਦੇ 'ਚ ਬਣਾ ਦਿੱਤਾ। ਠੀਕ ਹੈ ਜੀ, ਬਿਲਕੁਲ ਸੈਟੀਸਫਾਈਡ ਆ। ਤੇ ਜਿਹੜੇ ਆਪਣਾ ਜਿੱਦਾਂ ਇਹ ਪਾਰਟੀਆਂ ਬਦਲਣ ਦਾ ਰਵੱਈਆ ਚੱਲ ਰਿਹਾ ਹੈ, ਤੁਹਾਡਾ ਵੀ ਭਾਜਪਾ ਦੇ ਕੌਂਸਲਰ ਚਲੇ ਗਏ, ਠੀਕ ਹੈ ਜੀ, ਉਹਨਾਂ ਨੂੰ ਵੀ ਕੋਈ ਲਾਲਚ ਦਿੱਤਾ ਹੋਏਗਾ। ਕੀ ਇਹ ਤੁਸੀਂ ਕੀ ਸੋਚਦੇ ਆ, ਤੁਸੀਂ ਇੱਕ ਸੀਨੀਅਰ ਲੀਡਰਸ਼ਿਪ ਚ ਆਉਂਦੇ ਆ, ਤੁਸੀਂ ਕੀ ਸੋਚਦੇ ਆ ਵੀ ਪਾਰਟੀਆਂ ਨੂੰ ਇਦਾਂ ਦਾ ਕੋਈ
Not healthy sign for democracy. ਮੈਂ ਬੀਜੇਪੀ ਦੀ ਟਿਕਟ ਤੋਂ ਜਿੱਤਿਆ। ਠੀਕ ਹੈ, ਮੇਰੀ ਜ਼ਿੰਮੇਵਾਰੀ ਪਾਰਟੀ ਪ੍ਰਤੀ ਵੀ ਹੈ, ਜਨਤਾ ਪ੍ਰਤੀ ਵੀ ਹੈ। ਠੀਕ ਹੈ, ਇਹ ਹੈਲਦੀ ਸਾਈਨ ਨਹੀਂ ਹੈ ਕਿ ਅਸੀਂ ਕਿਸੇ ਛੋਟੇ ਮੋਟੀ ਗੱਲ ਖਾਤਰ ਪਾਰਟੀ ਨੂੰ ਛੱਡ ਕੇ ਔਰ ਕਿਸੇ ਲਾਲਚ ਆ ਕੇ ਛੱਡ ਦੇ। This is not good sign.
ਜੀ, ਤੇ ਫਿਰ ਭਾਜਪਾ ਇਹਦੇ ਤੇ ਕੋਈ ਐਕਸ਼ਨ ਲਏਗੀ ਜੀ?
ਦੇਖਦੇ ਹਾਂ, ਜੇ ਤੁਸੀਂ ਗੱਲ ਧਿਆਨ 'ਚ ਲਿਆਂਦੀ ਹੈ, ਪ੍ਰਧਾਨ ਜੀ ਬੈਠੇ ਨੇ, ਸਾਡੇ ਸੀਨੀਅਰ ਲੀਡਰ ਬੈਠੇ ਨੇ, ਧਿਆਨ 'ਚ ਲਿਆਂਦੀ ਗੱਲ ਦੇਖਾਂਗੇ।
ਕੀ ਮਤਲਬ ਉਹਨਾਂ ਨੂੰ ਭਾਜਪਾ 'ਚ ਲਿਆ ਜਾਏਗਾ ਦੁਬਾਰਾ ਕਿ ਨਹੀਂ?
ਨਹੀਂ, ਮੈਂ ਕਹਿੰਦਾ ਉਹਨੂੰ ਸਟੱਡੀ ਕਰਾਂਗੇ, ਦੇਖਾਂਗੇ।
ਠੀਕ ਹੈ।
ਮੈਂ ਵੀ ਇਹ ਕਹਿ ਰਿਹਾ, ਪਹਿਲਾਂ ਤਾਂ ਕੇਸ ਰਜਿਸਟਰ ਹੁੰਦਾ, ਕੇਸ ਰਜਿਸਟਰ ਹੁੰਦਾ ਤਾਂ ਅਰੈਸਟ ਨਹੀਂ ਹੁੰਦੀ, ਅਰੈਸਟ ਹੁੰਦੀ ਤਾਂ ਰਿਕਵਰੀ ਨਹੀਂ ਹੁੰਦੀ।
So then what is the take of the Modi government on to this? What is the BJP doing at the center?
ਅਸੀਂ ਅਸੀਂ ਬਿਲਕੁਲ ਬੜੇ ਸਟ੍ਰਿਕਟ ਹੈ। ਮੈਂ ਤੁਹਾਨੂੰ ਯਾਦ ਹੋਏਗਾ, ਜੇ ਕਦੀ ਮੌਕਾ ਮਿਲਿਆ ਤਾਂ ਮੇਰਾ ਇੱਥੇ ਪਾਰਲੀਮੈਂਟ ਦੇ ਵਿੱਚ ਕੁਐਸਚਨ ਪੜ੍ਹ ਲਿਓ, ਮੇਰੀ ਡਿਸਕਸ਼ਨ ਪੜ੍ਹ ਲਿਓ।
ਬਿਆਨ ਵੀ ਹੈ।
ਉਸ ਵੇਲੇ ਹੀ ਲਾਇਸੈਂਸ ਦੇਣੇ ਜਿਹੜੇ ਹੈ ਸ਼ੁਰੂ ਹੋਏ ਸੀ। ਅਸੀਂ ਵੈਬਸਾਈਟ ਵੀ ਬਣਵਾਈ।